ਧੰਨਵਾਦ ਕਰਦਾ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਤੁਹਾਡਾ ਬਹੁਤ ਸ਼ੁਕਰੀਆ ਇੱਥੇ ਆਉਣ ਦਾ। ਔਰ ਜਿਹੜੀ ਜ਼ਿੰਮੇਵਾਰੀ ਅੱਜ ਮੈਨੂੰ ਦਿੱਤੀ ਗਈ ਹੈ ਮੰਡੀ ਚੇਅਰਮੈਨ ਦੀ, ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਇਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਤੇ ਲੋਕਾਂ ਦੀਆਂ ਜੋ ਮੁਸ਼ਕਲਾਂ ਉਹਨਾਂ ਨੂੰ ਆਉਂਦੀਆਂ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਚਾਹੇ ਉਹ ਕੋਈ ਆ, ਚਾਹੇ ਉਹ ਸਬਜ਼ੀ ਖਰੀਦਣ ਵਾਲਾ ਜਾਂ ਸਬਜ਼ੀ ਵੇਚਣ ਵਾਲਾ ਵਾ, ਚਾਹੇ ਉਹ ਝਾੜੂ ਫੂਸ ਇਕੱਠਾ ਕਰਨ ਵਾਲਾ ਵਾ, ਚਾਹੇ ਝਾੜੂ ਮਾਰਨ ਵਾਲਾ, ਚਾਹੇ ਉਹ ਆੜ੍ਹਤੀ ਆ ਵਾ, ਕੋਈ ਵੀ ਆ, ਹਰ ਇੱਕ ਦੀ ਮੁਸ਼ਕਲ ਦੂਰ ਕੀਤੀ ਜਾਊਗੀ। ਆਉਣ ਵਾਲੀ ਚ ਕਿਸਾਨਾਂ ਨੂੰ ਜੋ ਮੁਸ਼ਕਲਾਂ ਪੇਸ਼ ਆਉਂਦੀਆਂ, ਸਾਰਿਆਂ ਦਾ ਧਿਆਨ ਰੱਖਿਆ ਜਾਊਗਾ। ਔਰ ਮੈਂ ਆਪਦੀ ਪਾਰਟੀ ਨੂੰ ਇਹ ਵਾਅਦਾ ਕਰਦਾ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਮੈਂ ਤੁਹਾਡੀ ਕਦੇ ਵੀ ਪਿੱਠ ਨਹੀਂ ਕਿਤੇ ਲੱਗਣ ਦੇਵਾਂਗਾ ਮੈਂ। ਔਰ ਮੈਂ ਤੁਹਾਡਾ ਤਾਇਆਂ ਦਾ ਫੇਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ।
ਸਰ, ਓਵਰ ਚਾਰਜਿੰਗ ਇਕੱਠਾ ਕੀਤਾ ਜਾਂਦਾ ਹੈ, ਉਹਦਾ ਕੀ ਕਰਾਂਗੇ?
ਸਰ, ਸਾਰਾ ਕੁਝ ਇੱਕ ਵਾਰ ਸਾਂਭ ਲੈਣ ਦਿਓ, ਸਾਰਾ ਕੁਝ ਤੁਹਾਡੇ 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 ਉਹਦੇ ਨਾਲ ਤੁਰੰਤ ਕਾਰਵਾਈ ਹੋਏਗੀ।
ਹਰ ਇੱਕ ਤੇ ਕਾਰਵਾਈ ਹੋਈ।
ਕੋਈ ਕਿਸੇ ਗਰੀਬ ਬੰਦੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਏਗਾ।
ਅੱਜ ਜੋ ਲੁਧਿਆਣੇ ਦੀ ਮੰਡੀ ਦੇ ਚੇਅਰਮੈਨ ਸਾਡਾ ਭਰਾ ਗੁਰਜੀਤ ਸਿੰਘ ਗਿੱਲ ਨੂੰ ਉਹਨਾਂ ਦੀ ਪਾਰਟੀ, ਉਹਨਾਂ ਦੀ ਵਫਾਦਾਰੀ, ਇਮਾਨਦਾਰੀ ਦੇਖਦੇ ਹੋਏ ਸਾਡੇ ਪਾਰਟੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਮੰਤਰੀ ਸਾਹਿਬ ਨੇ।
ਨਹੀਂ ਫੜਿਆ ਜਾਣਾ।
ਸੋ ਮੈਂ ਇਹਨਾਂ ਸਾਰਿਆਂ ਦਾ ਅੱਜ ਦਿਲੋਂ ਹਾਈ ਕਮਾਂਡ ਦਾ ਧੰਨਵਾਦ ਵੀ ਕਰਦਾ ਤੇ ਗਿੱਲ ਪਰਿਵਾਰ ਨੂੰ ਵਧਾਈ ਦਿੰਦਾ। ਸੋ ਐਮਐਲਏ ਸੰਗੋਵਾਲ ਸਾਹਿਬ, ਅਨਮੋਲ ਅਮਨ ਕੋਹਲੀ ਜੀ, ਜਰਗਤ ਧਰੋੜ ਸਾਹਿਬ, ਸਾਰੇ ਹੀ ਸਤਿਕਾਰਯੋਗ ਐਮਐਲਏ ਮਦਨ ਲਾਲ ਬੱਗਾ ਜੀ, ਉਹ ਸਾਰੀ ਸੀਨੀਅਰ ਲੀਡਰਸ਼ਿਪ ਮੇਰੇ ਨਾਲ ਖੜੀ ਹੈ। ਸਾਰਿਆਂ ਦਾ ਬਹੁਤ ਧੰਨਵਾਦ ਹੈ ਕਿ ਸਾਰਿਆਂ ਨੇ ਜਿਹੜੀ ਰਿਕਮੈਂਡ ਕਰਕੇ ਜੀਵਨ ਸਿੰਘ ਸੰਗੋਵਾਲ ਦੀ ਰਿਕਮੈਂਡ ਭੇਜਣ ਦੇ ਬਾਵਜੂਦ ਜਿਹੜੀ ਇਹ ਚੇਅਰਮੈਨੀ ਮਿਲੀ ਆ। ਸੋ ਮੈਂ ਜੀਵਨ ਸਿੰਘ ਸੰਗੋਵਾਲ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਪੰਜਾਬ ਦੇ ਕੀ ਲੁਧਿਆਣੇ ਦੇ ਲੋਕਾਂ ਨਾਲ ਮੈਂ ਬਹੁਤ ਵਾਅਦਾ ਕਰਦਾ ਕਿ ਇਮਾਨਦਾਰੀ ਨੂੰ ਦੇਖਦੇ ਹੋਏ ਇਹਨਾਂ ਜ਼ਿੰਮੇਵਾਰੀ ਮਿਲੀ ਹੈ ਤੇ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਉਣਗੇ। ਅੱਜ ਤੋਂ ਪਹਿਲਾਂ ਜਿਹੜੇ ਵੀ ਕੋਈ ਘਪਲੇ ਹੋਏ, ਜੋ ਇੱਥੇ ਗੁੰਡਾਗਰਦੀ ਹੋਈ, ਉਹ ਨਹੀਂ ਹੋਏਗੀ। ਪੂਰੀ ਗਿੱਲ ਸਾਹਿਬ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ।
ਮੰਤਰੀ ਸਾਹਿਬ, ਜਿਹੜਾ ਭ੍ਰਸ਼ਟਾਚਾਰ ਨੂੰ ਲੈ ਕੇ ਸਰਕਾਰ ਬਣੀ ਸੀ ਔਰ ਇਸ ਵੇਲੇ ਮੰਡੀ ਬੋਰਡ ਦੇ ਵਿੱਚ ਹੀ ਜੇ ਸਭ ਤੋਂ ਭ੍ਰਸ਼ਟਾਚਾਰ
ਦੇਖੋ, ਪਹਿਲਾਂ ਅਸੀਂ ਸਾਡੀ ਸਰਕਾਰ ਦਾ ਮੁੱਖ ਇਹ ਕੰਮ ਹੈ ਭ੍ਰਿਸ਼ਟਾਚਾਰ ਦਾ ਖਾਤਮਾ। ਸੋ ਜਿਹੜਾ ਇੰਨਾ ਟਾਈਮ ਲੱਗਾ ਚੇਅਰਮੈਨ ਬਣਾਉਣ ਨੂੰ, ਫਿਰ ਵੀ ਇਮਾਨਦਾਰੀ ਦੇਖਦੇ ਹੋਏ ਸਾਰੇ ਉਹਨਾਂ ਨੂੰ ਅੱਜ ਚੇਅਰਮੈਨ ਜ਼ਿੰਮੇਵਾਰੀ ਮਿਲੀ ਹੈ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਹਰ ਇੱਕ ਤੇ ਉਹਦੇ ਬਾਰੇ ਜਾਂਚ ਹੋਏਗੀ, ਕਾਰਵਾਈ ਹੋਏਗੀ। ਸਾਡੀ ਸਰਕਾਰ ਦੇ ਵਿੱਚ ਕੋਈ ਵੀ ਹੋਵੇ, ਉਹ ਬਖਸ਼ਿਆ ਨਹੀਂ ਜਾਊ।
ਸਰ, ਜੁਮਾ ਜੁਮਾ ਪਾਰਕਿੰਗ ਨੂੰ ਅਹ, ਠੇਕੇ ਨੂੰ ਦਿੱਤੇ ਨੇ, ਚਾਰ ਦਿਨ ਨਹੀਂ ਹੋਇਆ, ਓਵਰ ਚਾਰਜਿੰਗ ਲੋਕ ਤਰਾਹੀ ਤਰਾਹੀ ਕਰ ਰਹੇ ਨੇ।
ਮੈਂ ਕਿਹਾ ਜੀ, ਚੇਅਰਮੈਨ ਸਾਹਿਬ ਤੁਸੀਂ ਆਪ ਦੇਖੋ, ਸਾਰੇ ਮੀਡੀਆ ਵਾਲੇ ਵੀਰ, ਸਾਰਾ ਲੁਧਿਆਣਾ ਦੇਖੂਗਾ ਕਿ ਆਮ ਆਦਮੀ ਪਾਰਟੀ ਦਾ ਉਹ ਸਿਪਾਹੀ ਲਾਇਆ ਜਿਹੜਾ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾ ਰਿਹਾ। ਤੇ ਜਿਹੜਾ ਵੀ ਲੋਕ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਤੇ ਕਾਰਵਾਈ ਕਰਵਾਓ।
ਬਸ ਠੀਕ ਹੈ ਜੀ।